ਪਹੁੰਚੇ ਹਾਂ ਜਲੰਧਰ ਜ਼ਿਲ੍ਹੇ ਦੇ ਪਿੰਡ ਬਿਆਸ ਪਿੰਡ ਵਿਖੇ, ਜਿੱਥੇ ਸਰਦਾਰ fauja singh, ਜਿਨ੍ਹਾਂ ਦਾ ਅੱਜ ਅੰਤਿਮ ਸੰਸਕਾਰ ਜਿਹੜਾ ਲੱਖਾਂ ਹੀ ਸ- ਸੰਗਤਾਂ ਵੱਲੋਂ, ਲੱਖਾਂ ਹੀ ਉਹਨਾਂ ਦੇ ਚਾਹਣ ਵਾਲਿਆਂ ਵੱਲੋਂ ਇੱਥੇ ਬਿਆਸ ਪਿੰਡ 'ਚ ਕੀਤਾ ਗਿਆ। ਅੰਤਿਮ ਸੰਸਕਾਰ ਮੌਕੇ ਬਹੁਤ ਸਾਰੀਆਂ ਜਿਹੜੀਆਂ ਸਨ ਸਨਮਾਨਯੋਗ ਸ਼ਖਸੀਅਤਾਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਇੱਥੇ ਪਹੁੰਚੀਆਂ, ਜਿਨ੍ਹਾਂ ਦੇ ਵਿੱਚ ਅ, ਪੰਜਾਬ ਦੇ ਰਾਜਪਾਲ ਵੀ ਸ਼ਾਮਲ ਸਨ। ਆਓ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਉਹਨਾਂ ਦੇ ਅ, ਅੰਤਿਮ ਸੰਸਕਾਰ ਮੌਕੇ ਤੇ ਕੁਝ ਝਲਕੀਆਂ। ਇਹ ਅੰਮ੍ਰਿਤਪਾਲ ਸਿੰਘ ਜੀ ਦੇ ਫਾਦਰ ਸਾਹਿਬ ਤਰਸੇਮ ਸਿੰਘ ਜੀ, ਅ, ਜਿਹੜੇ fauja singh ਉਹਨਾਂ ਦੇ ਬਹੁਤ ਹੀ ਨਜ਼ਦੀਕੀ ਸਨ ਤੇ ਉਹਨਾਂ ਦੇ ਅਕਾਲ ਚਲਾਣੇ ਤੇ ਇੱਥੇ ਪਹੁੰਚੇ ਨੇ। ਆਓ ਉਹਨਾਂ ਦੇ ਅ, ਮੂੰਹੋਂ ਦੋ ਸ਼ਬਦ ਲੈਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ।
ਅੱਜ ਅਸੀਂ ਉਸ ਸਾਡੀ ਕੌਮ ਦੀ ਇੱਕ ਮਹਾਨ ਸ਼ਖਸੀਅਤ ਸਰਦਾਰ fauja singh, ਜਿਨ੍ਹਾਂ ਨੇ ਪੰਜਾਬ ਦਾ, ਪੰਥ ਦਾ, ਸਿੱਖ ਦਸਤਾਰ ਦਾ ਜਿਹੜਾ ਨਾਂ ਪੂਰੀ ਦੁਨੀਆ 'ਚ ਚਮਕਾਇਆ, ਉਹਨਾਂ ਦਾ ਜਿਹੜਾ ਸਦੀਵੀ ਵਿਛੋੜਾ ਬੜਾ ਦੁਖਦਾਈ ਸੀਗਾ। ਅੱਜ ਉਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਦੇ ਤੋਂ ਪਹੁੰਚ ਕੇ ਪਹੁੰਚ ਕੇ ਅਸੀਂ ਵੀ ਆਪਣੇ ਆਪ ਨੂੰ ਵਡਭਾਗਾ ਸਮਝਦੇ ਹਾਂ ਕਿ ਉਹਨਾਂ ਦੇ ਅਸੀਂ ਦਰਸ਼ਨ ਆਖਰੀ ਟਾਈਮ 'ਤੇ ਕੀਤੇ ਅਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਸਾਡੀ ਇਹੋ ਅਰਦਾਸ ਆ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੋ ਅਤੇ ਸਾਡੀ ਕੌਮ ਨੂੰ, ਸਾਡੀ ਨੌਜਵਾਨੀ ਨੂੰ ਉਹਨਾਂ ਤੋਂ ਪ੍ਰੇਰਨਾ ਲੈਣ ਦੀ ਬਹੁਤ ਬਖਸ਼ਿਸ਼ ਕਰੋ ਕਿ ਉਹਨਾਂ ਉਹਨਾਂ ਵਰਗਾ ਜੀਵਨ ਜੀਣ, ਉਹਨਾਂ ਤੋਂ ਸੇਧ ਲੈਣ, ਨਾ ਕਿ ਨਸ਼ਿਆਂ ਦੇ ਦਲਦਲ 'ਚੋਂ ਨਿਕਲ ਕੇ ਉਹਨਾਂ ਵਰਗਾ ਜੀਵਨ ਜੀ ਕੇ ਆਪਣੀ ਕੌਮ ਲਈ ਕੋਈ ਪ੍ਰਾਪਤੀਆਂ ਕਰਨ।
ਧੰਨਵਾਦ, thank you. Chardikla time. ਜਿਹੜੇ ਕਿਸਾਨ ਦੁਆਬਾ ਕਿਸਾਨ ਯੂਨੀਅਨ ਦੇ ਜਿਹੜੇ ਪ- ਬਹੁਤ ਹੀ ਜ਼ਿੰਮੇਵਾਰ ਨੁਮਾਇੰਦੇ ਨੇ, ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਸਰ, ਸਰਦਾਰ fauja singh ਦਾ ਜਿਹੜਾ ਘਾਟਾ ਆ, ਪੂਰੇ ਵਰਲਡ ਦੇ ਵਿੱਚ ਉਹਨਾਂ ਨੂੰ ਚਾਹਣ ਵਾਲਿਆਂ ਨੂੰ ਬਹੁਤ ਇਸ ਗੱਲ ਦਾ ਡੂੰਘੀ ਸੱਟ ਲੱਗੀ ਆ, ਜਿਹੜੇ ਕਿ ਕਦੇ ਬਿਮਾਰੀ ਦੇ ਨਾਲ ਨਹੀਂ ਸੀ ਹਰੇ, ਕਦੇ ਉਹਨਾਂ ਨੂੰ ਬਿਮਾਰੀ ਲੱਗ ਹੀ ਨਹੀਂ ਸੀ ਆਈ, ਪਰ ਐਕਸੀਡੈਂਟ ਕੇਸ ਦੇ ਵਿੱਚ ਇੱਕ ਸੌ ਚੌਦਾਂ ਸਾਲ ਦੇ, ਉਹ ਵੀ ਤੁਰੇ ਤੁਰਦੇ ਤੁਰੇ ਜਾਂਦੇ, ਕਿਉਂਕਿ ਉਹਨਾਂ ਨੂੰ ਤੁਰਨ ਦੇ ਨਾਲ ਬਹੁਤ ਸ਼ੌਕ ਸੀਗਾ।
ਤਾਂ ਕਿੰਨੇ ਸਾਲਾਂ ਤੋਂ ਤੁਸੀਂ ਜਾਣਦੇ ਹੋ ਸਰਦਾਰ fauja singh ਜੀ ਨੂੰ?
ਸਰ, ਜਿੰਨਾ ਕੁ ਮੇਰੀ ਜ਼ਿੰਦਗੀ ਆ, ਮੈਂ ਅੱਜ ਪਚਵੰਜਾ ਸਾਲ ਦਾ, ਦਸਾਂ ਪੰਦਰਾਂ ਸਾਲਾਂ ਤੋਂ ਤੁਸੀਂ ਸੁਰਤ ਫੜੀ ਹੋਊਗੀ, ਦਸਾਂ ਬਾਰਾਂ ਸਾਲਾਂ ਦਾ ਤੋਂ ਮੈਨੂੰ ਮੇਰੀ ਸੁਰਤ ਆਉਂਦੀ ਤੇ ਉਦੋਂ ਤੋਂ।
ਤਾਂ ਅੱਜ ਜਿਹੜਾ ਉਹ ਇਸ ਦੁਨੀਆ ਦੇ ਵਿੱਚ ਨਹੀਂ, ਸਦੀਵੀ ਵਿਛੋੜਾ ਜਿਹੜਾ ਦੇ ਗਏ ਆ, ਤਾਂ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ? ਕਿਸ ਤਰ੍ਹਾਂ ਦੀ ਕਮੀ ਜਿਹੜੀ ਪੇਸ਼ੀ ਜਿਹੜੀ ਆ ਹੋ ਰਹੀ ਹੈ?
ਸਰ, ਉਹ ਸਾਨੂੰ ਹੀ ਨਹੀਂ, ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ, ਉਹਨਾਂ ਨੂੰ ਚਾਹਣ ਵਾਲਿਆਂ ਨੂੰ ਵੀ ਬਹੁਤ ਵੱਡੀ ਸੱਟ ਲੱਗੀ ਆ ਔਰ ਬਹੁਤ ਗਹਿਰੀ ਸੱਟ ਆ, ਜਿਹੜਾ ਕਿ ਇਹ ਘਾਟਾ ਸਾਰੀ ਜ਼ਿੰਦਗੀ ਨਾ ਪੂਰਾ ਹੋਣ ਵਾਲਾ।
ਹੂੰ
ਕੋਈ ਹੋਰ ਬਹਾਨਾ ਬੰਦਾ ਬਣਦਾ, ਕੋਈ ਮੌਤ ਦਾ, ਬੰਦਾ ਸਬਰ ਕਰ ਲੈਂਦਾ, ਜਿਹੜਾ ਯਕਦਮ ਗੱਡੀ ਨੇ ਹਿੱਟ ਕੀਤਾ ਔਰ ਇੰਨੀ ਜ਼ਬਰਦਸਤ ਸੱਟ ਲੱਗੀ ਆ, ਬਹੁਤ ਜ਼ਿਆਦਾ।
ਹੂੰ
ਤੁਸੀਂ ਦੇਖਿਆ ਹੋ,
ਤਾਂ ਕਿੰਨੀ ਉਮਰ ਜਿਹੜੀ ਉਹਨਾਂ ਨੇ ਭੋਗੀ ਹੈਗੀ?
ਇੱਕ ਸੌ ਚੌਦਾਂ ਸਾਲ ਦੀ।
ਤਾਂ
ਇਹ ਵੀ ਇਹ ਵੀ ਪਤਾ ਲੱਗਾ ਵੀ ਜਿਹੜੇ ਪਹਿਲਾਂ ਜਿੱਥੇ ਤੁਸੀਂ ਸਟਾਰਟ ਸ਼ੁਰੂ ਤੋਂ ਹੀ ਉਹਨਾਂ ਦੇ ਨਾਲ ਰਹੇ ਆ ਤੇ ਐਂਡ ਤੇ ਪਲਾਂ ਦੇ ਵਿੱਚ ਵੀ ਤੁਸੀਂ ਨਾਲ ਸੀ, ਤੇ ਕੀ ਐਂਡ ਦੇ ਪਲਾਂ ਦੇ ਵਿੱਚ ਕੀ ਤੁਹਾਨੂੰ ਮਹਿਸੂਸ ਹੋਇਆ?
ਦੇਖੋ ਜੀ, ਜਦੋਂ ਇੱਥੋਂ ਚੱਕ ਕੇ ਲੈ ਗਏ ਆ, ਦੋ ਤੋਂ ਸਵਾ ਦੋ ਘੰਟੇ ਕੱਢੇ ਆ ਉਹਨਾਂ ਨੇ ਹਸਪੀਟਲ ਜਾ ਕੇ। ਆਪਣੀ ਡਾਕਟਰ ਕਾਰਵਾਈ ਕਰਦੇ ਸੀਗੇ, ਜਦੋਂ ਸਕੈਨ ਸਕੂਨ ਕਰਦੇ ਸੀ, ਜਦੋਂ ਉਹਦੇ ਨਾਲ ਹੀ ਸਾਹ ਰੁਕ ਗਿਆ।
ਤਾਂ ਕੋਈ ਆਖਰੀ ਪਲਾਂ ਦੇ ਵਿੱਚ ਤੁਸੀਂ ਉਹਨਾਂ ਦੇ ਕੋਈ ਮੂੰਹੋਂ ਕੋਈ ਇਦਾਂ ਦਾ ਸ਼ਬਦ?
ਨਹੀਂ, ਐ ਸੱਟ ਹੀ ਇੰਨੀ ਜ਼ਬਰਦਸਤ ਲੱਗੀ, ਗੱਲਬਾਤ ਨਹੀਂ ਕੋਈ, ਉੱਦਾਂ ਠੀਕ ਸੀਗੇ, ਆਪਣਾ ਆਪ ਸੰਭਾਲਦੇ ਸੀ, ਪਰ ਸੱਟ ਬਹੁਤ ਜ਼ਿਆਦਾ।
ਹਾਂ, ਤਾਂ ਚਿਹਰਾ ਕਿਸ ਤਰ੍ਹਾਂ ਦਾ ਸੀ? ਚਿਹਰੇ ਤੇ ਮੁਸਕਾਨ ਸੀ ਜਾਂ ਕਿਸ ਤਰ੍ਹਾਂ ਥੋੜਾ ਨਮੋਸ਼ੀ ਸੀ?
ਪਰ ਬਜ਼ੁਰਗ ਬੰਦੇ ਦਾ ਚਿਹਰਾ ਆਪਾਂ ਕਿੱਦਾਂ ਕਹਿ ਸਕਦੇ ਹਾਂ, ਕੋਈ ਮੁਸਕਾਨ ਤਾਂ ਨਹੀਂ ਕਹਿ ਸਕਦੇ, ਤਨਾਅ ਰਹਿੰਦੀ ਹੈ।
ਹਾਂ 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 ਠੀਕ।
ਜਦੋਂ ਏਡੀ ਜ਼ਬਰਦਸਤ ਸੱਟ ਲੱਗਦੀ ਆ, ਕਿਸੇ ਜਵਾਨ ਦੇ ਵੀ ਲੱਗੇ ਨਾ, ਉਹ ਵੀ ਸੱਟ ਨਾਲ ਘਬਰਾ ਜਾਂਦਾ।
ਹੂੰ।
Thank you ਜੀ, Chardikla Time TV.
ਧੰਨਵਾਦ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।